ਝੰਡਾ ਚੱਕ ਕੇ ਪਹਿਲਾਂ ਆਮ ਆਦਮੀ ਦਾ, ਟੋਪੀਆਂ ਵੀ ਪਹਿਨ ਕੇ ਪ੍ਰਚਾਰ ਕਰਿਆ, ਕਿਉਂ ਛੱਡਣਾ ਪੈ ਗਿਆ ਆਮ ਆਦਮੀ?
ਦੇਖੋ ਜੀ, ਮੈਂ ਸਾਢੇ ਛੇ ਸਾਲ ਪਹਿਲਾਂ ਹੀ ਪਾਰਟੀ ਛੱਡਤੀ ਸੀ ਜਦੋਂ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ। ਉਹਨਾਂ ਦੇ ਵਿੱਚ ਵਿਚਰ ਕੇ ਸਾਰਾ ਸਿਸਟਮ ਦੇਖਦੇ ਹਾਂ ਤਾਂ ਮੈਨੂੰ ਅਹਿਸਾਸ ਹੋਇਆ ਕਿ ਇਹਨਾਂ ਦੀਆਂ ਨੀਤੀਆਂ ਪੰਜਾਬ ਦੇ ਲਈ ਨਹੀਂ ਹੈਗੀਆਂ, ਇਹ ਪੰਜਾਬ ਪ੍ਰਤੀ ਇਹਨਾਂ ਦੀ ਸੋਚ ਉਨੀ ਵਧੀਆ ਨਹੀਂ ਹੈਗੀ। ਲੋਕਾਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ ਰਿਸਪੌਂਸ ਸਾਨੂੰ ਮਿਲ ਰਿਹਾ ਤੇ ਅਸੀਂ ਹੋਰ ਜ਼ਿਆਦਾ ਬੂਸਟ ਹੋ ਗਏ ਹਾਂ, ਸਾਨੂੰ ਹੋਰ ਜ਼ਿਆਦਾ ਐਨਰਜੀ ਮਿਲ ਗਈ ਕਿ ਹੁਣ ਸਾਨੂੰ ਇਹ ਵੀ ਮਹਿਸੂਸ ਹੋਣ ਲੱਗ ਗਿਆ ਕਿ ਅਸੀਂ ਇਹ ਸੀਟ ਜਿੱਤ ਜਾਂਗੇ ਜੀ।
ਕਿਵੇਂ ਦੇਖਦੇ ਹੋ ਗੋਬਿੰਦ ਸੰਧੂ ਦੀ ਸਪੋਰਟ ਤੇ ਕਿਉਂ ਆਉਣਾ ਪਿਆ?
ਦੇਖੋ, ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਜੀ ਮੈਂ ਉਸ ਉਮੀਦਵਾਰ ਦਾ ਸਾਥ ਦੇਵਾਂ ਜਿਹੜਾ ਬੇਦਾਗ ਹੈ, ਜਿਹੜਾ ਬੇਈਮਾਨ ਨਹੀਂ ਕਿਹਾ ਜਾ ਸਕਦਾ, ਪੂਰੀ ਤਰ੍ਹਾਂ ਇਮਾਨਦਾਰ ਹੈ, ਜਿਹਦਾ ਕਦੇ ਕਰਪਸ਼ਨ ਦੇ ਵਿੱਚ ਨਾਮ ਨਹੀਂ ਆਇਆ, ਭ੍ਰਿਸ਼ਟਾਚਾਰ 'ਚ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਬਰਨਾਲਾ ਜਿਮਨੀ ਚੋਣ ਬਰਨਾਲਾ ਸ਼ਹਿਰ ਦੇ ਵਿੱਚ, ਜਿੱਥੇ ਬੀਬੀ Navjot Kaur Lambi door to door ਕਰ ਰਹੇ ਸੀ। ਸਾਨੂੰ ਅੱਗੇ ਬੀਬੀ ਜੀ ਸਵਾਗਤ ਹੈ ਤੁਹਾਡਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਤੇ ਸਾਰੇ ਹੀ ਮੇਰੇ ਸਤਿਕਾਰਯੋਗ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਗੋਬਿੰਦ ਸੰਧੂ ਦੀ ਫੋਟੋ ਫੜ ਕੇ ਡੋਰ ਟੂ ਡੋਰ ਕਰ ਰਹੇ ਹੋ, ਕਿੰਨੀ ਕੁ ਮਿਹਨਤ ਕਰ?
ਜੀ ਜੀ ਬਿਲਕੁਲ। ਚਲੋ ਮੈਂ ਤਾਂ ਜ਼ਿਆਦਾਤਰ ਜਨ ਸਭਾਵਾਂ ਦੇ ਵਿੱਚ ਰਹਿੰਦੀ ਹਾਂ, ਪਰ ਇਹ ਸਾਰੀ ਹੀ ਟੀਮ ਮੇਰੀ, ਮੇਰੇ ਪਿੱਛੇ ਵੀਰ ਜੀ ਖੜੇ ਨੇ, ਮੇਰੀ ਮਾਤਾ ਜੀ ਹੁਣੀ। ਮੈਂ ਵੇਖਿਆ ਕਿ ਅੱਜ ਅਸੀਂ ਇੱਥੇ ਜਦੋਂ ਡੋਰ ਟੂ ਡੋਰ ਕਰ ਰਹੇ ਹਾਂ ਤਾਂ ਮੇਰੇ ਤੋਂ ਪਹਿਲਾਂ ਵੀ ਇਹ ਡੋਰ ਟੂ ਡੋਰ ਕਰ ਚੁੱਕੇ ਨੇ। ਜਦੋਂ ਅਸੀਂ ਘਰਾਂ 'ਚ ਜਾਂਦੇ ਹਾਂ ਤਾਂ ਇਹਨਾਂ ਨੇ ਜਿਹੜੀ ਮਿਹਨਤ ਕੀਤੀ ਹੈ, ਜਿਵੇਂ ਲੋਕ ਸਾਡੇ ਨਾਲ ਡੀਲ ਕਰਦੇ ਨੇ, ਉਹ ਸਾਨੂੰ ਦਿਖਦੀ ਹੈ ਜੀ। ਤੇ ਲੋਕਾਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ ਰਿਸਪੌਂਸ ਸਾਨੂੰ ਮਿਲ ਰਿਹਾ ਤੇ ਅਸੀਂ ਹੋਰ ਜ਼ਿਆਦਾ ਬੂਸਟ ਹੋ ਗਏ ਹਾਂ, ਸਾਨੂੰ ਹੋਰ ਜ਼ਿਆਦਾ ਐਨਰਜੀ ਮਿਲ ਗਈ ਕਿ ਹੁਣ ਸਾਨੂੰ ਇਹ ਵੀ ਮਹਿਸੂਸ ਹੋਣ ਲੱਗ ਗਿਆ ਕਿ ਅਸੀਂ ਇਹ ਸੀਟ ਜਿੱਤ ਜਾਂਗੇ ਜੀ।
ਬੀਬੀ ਜੀ ਕਿਵੇਂ ਦੇਖਦੇ ਹੋ ਗੋਬਿੰਦ ਸੰਧੂ ਦੀ ਸਪੋਰਟ ਤੇ ਕਿਉਂ ਆਉਣਾ ਪਿਆ?
ਦੇਖੋ, ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਜੀ ਮੈਂ ਉਸ ਉਮੀਦਵਾਰ ਦਾ ਸਾਥ ਦੇਵਾਂ ਜਿਹੜਾ ਬੇਦਾਗ ਹੈ, ਜਿਹੜਾ ਬੇਈਮਾਨ ਨਹੀਂ ਕਿਹਾ ਜਾ ਸਕਦਾ, ਪੂਰੀ ਤਰ੍ਹਾਂ ਇਮਾਨਦਾਰ ਹੈ, ਜਿਹਦਾ ਕਦੇ ਕਰਪਸ਼ਨ ਦੇ ਵਿੱਚ ਨਾਮ ਨਹੀਂ ਆਇਆ, ਭ੍ਰਿਸ਼ਟਾਚਾਰ 'ਚ ਨਹੀਂ ਆਇਆ, ਔਰ ਜੋ ਸਾਡੀਆਂ ਸੋਚਾਂ ਨੇ ਯੂਥ ਦੀਆਂ ਕਿ ਪੰਜਾਬ ਲਈ ਕਿਵੇਂ ਕੰਮ ਕਰਨਾ ਚਾਹੀਦਾ, ਤਾਂ ਜਦੋਂ ਗੋਬਿੰਦ ਸਿੰਘ ਸੰਧੂ ਜੀ ਨੂੰ ਦੇਖਦੇ ਹਾਂ, ਉਹਨਾਂ ਦੀ ਵਿਚਾਰਧਾਰਾ ਨੂੰ ਸੁਣਦੇ ਹਾਂ, ਤਾਂ ਜਿਹੜਾ ਇੱਕ ਹੁੰਦਾ ਨਾ ਪੂਰਾ ਕ੍ਰਾਈਟੇਰੀਆ ਤੇ ਖਰੇ ਉਤਰਦੇ ਨੇ। ਤੇ ਮੇਰੇ ਕੋਲੇ ਕੋਈ ਕਾਰਨ ਨਹੀਂ ਸੀ ਕਿ ਮੈਂ ਉਹਨਾਂ ਦੀ ਸਪੋਰਟ ਨਾ ਕਰਾਂ। ਸੋ ਜਦੋਂ ਦੂਸਰੇ ਪਾਸੇ ਬਾਕੀ ਉਮੀਦਵਾਰਾਂ ਦੀ ਕਾਰਗੁਜ਼ਾਰੀ, ਉਹਨਾਂ ਦੀਆਂ ਪਾਰਟੀਆਂ ਦੀ ਕਾਰਗੁਜ਼ਾਰੀ ਦੇਖਦੇ ਹਾਂ, ਤਾਂ ਪੰਜਾਬ ਦੇ ਹੱਕ ਲਈ, ਪੰਜਾਬ ਲਈ ਸੰਘਰਸ਼ ਕਰਨ ਵਾਲੇ ਇੱਕੋ ਇੱਕ ਉਮੀਦਵਾਰ ਬਚਦੇ ਨੇ, ਖਾਸ ਕਰਕੇ ਬਰਨਾਲੇ ਦੇ ਲੋਕਾਂ ਦੀ ਗੱਲ ਕਰਨ ਵਾਲੇ ਤਾਂ ਸਰਦਾਰ ਗੋਬਿੰਦ ਸਿੰਘ ਸੰਧੂ ਜੀ। ਤੇ ਮੈਨੂੰ ਲੱਗਦਾ ਸਾਨੂੰ ਸਾਰੇ ਹੀ ਬਰਨਾਲੇ ਦੇ ਵਾਸੀਆਂ ਨੂੰ ਜ਼ਰੂਰ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੀ।
ਬੀਬੀ ਜੀ ਤੁਸੀਂ ਝੰਡਾ ਚੱਕ ਕੇ ਪਹਿਲਾਂ ਆਮ ਆਦਮੀ ਦਾ, ਟੋਪੀਆਂ ਵੀ ਪਹਿਨ ਕੇ ਪ੍ਰਚਾਰ ਕਰਿਆ, ਕਿਉਂ ਛੱਡਣਾ ਪੈ ਗਿਆ ਆਮ ਆਦਮੀ?
ਦੇਖੋ ਜੀ, ਮੈਂ ਸਾਢੇ ਛੇ ਸਾਲ ਪਹਿਲਾਂ ਹੀ ਪਾਰਟੀ ਛੱਡਤੀ ਸੀ ਜਦੋਂ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ। ਮੈਨੂੰ ਕੰਮ ਕਰਨ ਦਾ ਚਲੋ ਮੌਕਾ ਮਿਲਿਆ ਪਾਰਟੀ ਨਾਲ, ਪਰ ਜਦੋਂ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀਆਂ ਨੀਤੀਆਂ ਨੂੰ ਵੇਖਿਆ, ਸਮਝਿਆ, ਕਿਉਂਕਿ ਇੱਕ ਹੁੰਦਾ ਕਿ ਆਪਾਂ ਇੱਕ ਦਰਸ਼ਕ ਦੇ ਤੌਰ 'ਤੇ ਜਾਂ ਆਡੀਅੰਸ ਦੇ ਤੌਰ 'ਤੇ ਕਿਸੇ ਲੀਡਰ ਦੀ ਸਪੀਚ ਸੁਣ ਰਹੇ ਹਾਂ, ਇੱਕ ਜਦੋਂ ਉਹਨਾਂ ਦੇ ਵਿੱਚ ਵਿਚਰ ਕੇ ਸਾਰਾ ਸਿਸਟਮ ਦੇਖਦੇ ਹਾਂ ਤਾਂ ਮੈਨੂੰ ਅਹਿਸਾਸ ਹੋਇਆ ਕਿ ਇਹਨਾਂ ਦੀਆਂ ਨੀਤੀਆਂ ਪੰਜਾਬ ਦੇ ਲਈ ਨਹੀਂ ਹੈਗੀਆਂ, ਇਹ ਪੰਜਾਬ ਪ੍ਰਤੀ ਇਹਨਾਂ ਦੀ ਸੋਚ ਉਨੀ ਵਧੀਆ ਨਹੀਂ ਹੈਗੀ। ਤਾਂ ਕਰਕੇ ਮੈਂ ਉਸ ਵਕਤ ਵੀ ਕਹਿੰਦੀ ਹੁੰਦੀ ਸੀ ਕਿ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਪੰਜਾਬ ਵਿਰੋਧੀ ਨੇ, ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦੇ। ਤਾਂ ਕਰਕੇ ਮੈਂ ਉਹਨਾਂ ਤੋਂ ਉਸ ਵਕਤ ਪਾਸੇ ਹੋ ਗਈ ਸੀ।
ਅਹ ਚਾਰ ਪੰਜ ਉਮੀਦਵਾਰ ਮੇਨ ਨੇ, ਜਿਵੇਂ ਦੇਖ ਲਈਏ ਆਮ ਆਦਮੀ ਪਾਰਟੀ ਹੋ ਗਈ, ਅ, ਅ, ਕਾਂਗਰਸ ਦੇ ਹੋ ਗਏ, ਢਿੱਲੋਂ ਸਾਹਿਬ ਹੋ ਗਏ, ਇੱਧਰੋਂ ਗੋਬਿੰਦ ਸਿੰਘ ਸੰਧੂ। ਤੁਸੀਂ ਕੀ ਦੇਖਦੇ ਹੋ, ਕਿਹਦਾ ਮੁਕਾਬਲਾ ਹੋਊਗਾ ਗੋਬਿੰਦ ਸਿੰਘ?
ਦੇਖੋ ਜੀ, ਮੁਕਾਬਲਾ ਤਾਂ ਹਰ ਇੱਕ ਉਮੀਦਵਾਰ ਹੀ ਆਪਦਾ ਕਹਿੰਦਾ ਹੁੰਦਾ ਔਰ ਹੁੰਦਾ ਵੀ ਹੈ ਮੁਕਾਬਲਾ ਸਾਰਿਆਂ ਦੇ ਵਿੱਚ, ਕਿਉਂਕਿ ਇੱਕ ਇੱਕ ਵੋਟ ਮੈਨੂੰ ਲੱਗਦਾ ਬਹੁਤ ਕੀਮਤੀ ਹੁੰਦੀ ਆ ਤੇ ਹਰ ਇੱਕ ਧਿਰ ਬਹੁਤ ਪੋਜ਼ੀਟਿਵ ਵੀ ਆ, ਹਰ ਆਪਣੀ ਜਿੱਤ ਦਾ ਦਾਅਵਾ ਠੋਕਦਾ, ਅਸੀਂ ਵੀ ਠੋਕ ਰਹੇ ਹਾਂ, ਪਰ ਫੈਸਲਾ ਤਾਂ ਜਨਤਾ ਨੇ ਕਰਨਾ ਕਿ ਉਹ ਨਤੀਜੇ ਕਿਸ ਦੇ ਹੱਕ ਦੇ ਵਿੱਚ ਭੁਗਤਾਉਂਦੇ ਨੇ, ਉਹ ਕਿਸ ਉਮੀਦਵਾਰ ਨੂੰ ਚੁਣਦੇ ਨੇ। ਇਹ ਫਿਰ ਆਪਾਂ ਨਤੀਜੇ ਆਉਣ ਤੋਂ ਬਾਅਦ ਹੀ ਡਿਸਕਸ ਕਰ ਸਕਦੇ ਹਾਂ ਜੀ।
ਬਰਨਾਲਾ ਦੇ ਲੋਕਾਂ ਨੂੰ ਕੀ ਅਪੀਲ ਕਰਨੀ?
ਵੈਸੇ ਤਾਂ ਜੀ ਬਰਨਾਲਾ ਦੇ ਲੋਕ ਬਹੁਤ ਸਮਝਦਾਰ ਨੇ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੀ ਕਿ ਜੀ ਤੁਸੀਂ ਹਰ ਉਮੀਦਵਾਰ ਜਦੋਂ ਤੁਹਾਡੇ ਕੋਲ ਆਉਂਦਾ, ਉਹਨਾਂ ਦੀ ਵਿਚਾਰਧਾਰਾ, ਉਹਨਾਂ ਦਾ ਕੀ ਉਦੇਸ਼ ਹੈ ਜ਼ਰੂਰ ਸੁਣੋ। ਉਸ ਤੋਂ ਬਾਅਦ ਆਪਣੀ ਬੁੱਧੀ ਦੇ ਨਾਲ, ਸੋਝੀ ਦੇ ਨਾਲ ਤੁਸੀਂ ਵੋਟ ਕਰੋ ਕਿ ਕੌਣ ਸਾਡੇ ਲਈ ਸਹੀ ਹੈ, ਕੌਣ ਗਲਤ ਹੈ। ਔਰ ਅਸੀਂ ਤਾਂ ਜੀ ਖਾਸ ਕਰਕੇ ਅਪੀਲ ਇਹ ਕਰਦੇ ਹਾਂ ਕਿ ਤੁਸੀਂ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦਿਓ, ਕਿਉਂਕਿ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦੋਹਤੇ ਨੇ ਤਾਂ ਲਗਭਗ ਸਾਰਿਆਂ ਨੂੰ ਪਤਾ ਹੈ ਜੀ, ਪਰ ਸਾਡੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜ੍ਹੀ ਦੇ ਵਿੱਚੋਂ ਨੇ ਉਹ ਪਰਿਵਾਰ ਜਿਨ੍ਹਾਂ ਨੇ ਸਾਡੇ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ, ਸਾਡੀ ਕੌਮ ਦੀ ਗੱਲ ਕੀਤੀ, ਹਰ ਵਰਗ ਦੀ ਸਮਾਨਤਾ ਦੀ ਗੱਲ ਕੀਤੀ, ਬਰਾਬਰਤਾ ਦੀ ਗੱਲ ਕੀਤੀ, ਤੇ ਉਹੀ ਸੋਚ ਉਹਨਾਂ ਹੀ ਪੂਰਨਿਆਂ ਤੇ ਅੱਜ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਚੱਲ ਰਹੇ ਨੇ। ਤੇ ਮੈਨੂੰ ਲੱਗਦਾ ਹੈ ਕਿ ਸਭ ਤੋਂ ਯੰਗੈਸਟ ਕੈਂਡੀਡੇਟ ਨੇ ਉਹ, ਪੜ੍ਹੇ ਲਿਖੇ ਨੇ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਦੇ ਵਿੱਚ, ਜਿੱਥੇ ਮੈਨੂੰ ਲੱਗਦਾ ਹੈ ਕਿ ਇੱਕ ਆਮ ਬੱਚੇ ਲਈ ਬਿਨਾਂ ਟੈਸਟ ਕੁਆਲੀਫਾਈ ਕੀਤੇ ਬਿਨਾਂ ਸਾਨੂੰ ਉੱਥੇ ਐਡਮਿਸ਼ਨ ਨਹੀਂ ਮਿਲਦੀ, ਉਹ ਟੈਸਟ ਕੁਆਲੀਫਾਈ ਕਰਕੇ ਉਹਨਾਂ ਨੇ ਐਡਮਿਸ਼ਨਸ ਲਈਆਂ। ਉਹਨਾਂ ਕੋਲੇ ਹਰ ਇੱਕ ਪ੍ਰੋਬਲਮ ਦਾ ਸਲਿਊਸ਼ਨ ਹੈ, ਇੱਕ ਵਿਜ਼ਨ ਹੈ ਕਿ ਬਰਨਾਲੇ ਨੂੰ ਅਸੀਂ ਕਿਵੇਂ ਡਿਵਲਪਮੈਂਟ ਕਰਵਾਉਣੀ ਆ। ਤਾਂ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਜੀ ਆਓ ਆਪਾਂ ਇਕੱਠੇ ਹੋ ਕੇ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦਈਏ। ਸਿਰਫ ਢਾਈ ਕੁ ਸਾਲਾਂ ਦਾ ਟੈਨਿਓਰ ਹੈ, ਆਪਾਂ ਢਾਈ ਸਾਲਾਂ ਦੇ ਇਸ ਪੀਰੀਅਡ ਦੇ ਵਿੱਚ ਵੇਖੀਏ ਕਿ ਉਹਨਾਂ ਦੇ ਕੰਮ ਕਿਵੇਂ ਨੇ। ਜੇਕਰ ਤੁਹਾਨੂੰ ਉਹ ਚੰਗੇ ਲੱਗਦੇ ਨੇ ਤਾਂ ਤੁਸੀਂ ਅਗਲੀ ਵਾਰ ਵੀ ਜ਼ਰੂਰ ਉਹਨਾਂ ਨੂੰ ਮੌਕਾ ਦਿਓ ਜੀ।
ਇਹ ਸਨ ਬੀਬੀ Navjot Kaur Lambi, ਜਿਹੜੇ ਕਿ ਡੋਰ ਟੂ ਡੋਰ ਬਾਕੀ ਜਥੇ ਦੇ ਨਾਲ ਵੋਟਾਂ ਮੰਗ ਰਹੇ ਨੇ ਅ, ਗੋਬਿੰਦ ਸੰਧੂ ਲਈ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Iqbal Singh Phagguwala, Barnala.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।